ਉਹ ਰੱਬ ਰਵਿਦਾਸ ਵਿੱਚ ਫਰਕ ਨਾ ਕੋਈ ਏ।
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 ਉਹ ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਠੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਕੋਈ ਏ।
ਉਹ ਦਿੱਤਾ ਕੌਮ ਨੂੰ ਏ, ਦੇਖੋ ਕਿੰਨੇ ਕਰ ਸਕਦੇ ਉਹ ਸਾਡਾ ਕਾਂਸ਼ੀ ਵਾਲਾ, ਸਾਡਾ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਸਾਡਾ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਸਾਡਾ ਕਾਂਸ਼ੀ ਵਾਲਾ।
ਫਰਕ ਨਾ ਕੋਈ ਏ।
ਰੱਬ ਰਵਿਦਾਸ ਵਿੱਚ ਫਰਕ ਨਾ ਕੋਈ ਏ।
ਸੱਚੇ ਗੁਰਾਂ ਬਿਨਾਂ ਸਾਨੂੰ ਮਿਲਣੀ ਨਾ ਠੋਈ ਏ।
ਸੱਚੇ ਗੁਰੂ ਬਿਨਾਂ ਸਾਨੂੰ ਮਿਲਣੀ ਨਾ ਕੋਈ ਏ।
ਕੌਮ ਨੂੰ ਏ, ਦੇਖੋ ਕਿੰਨੇ ਕਰ ਸਕਦੇ ਉਹ ਮੇਰਾ ਕਾਂਸ਼ੀ ਵਾਲਾ। ਉਹ ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ। ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਬਣਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਉਹ ਕਿਤਨਾ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਸੰਖ ਨੂੰ ਵਜਾ ਕੇ ਸੁੱਤੀ ਕੌਮ ਨੂੰ ਜਗਾ ਗਿਆ।
ਕਿਤਨਾ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਗਿੱਦੜਾਂ ਤੋਂ ਸ਼ੇਰ ਸਾਡਾ ਗੁਰੂ ਸੀ ਬਣਾ ਗਿਆ।
ਦੇਖੋ ਹੰਕਾਰ ਸੰਗ ਤੇ ਉਹ ਮੇਰਾ ਕਾਂਸ਼ੀ ਵਾਲਾ।
ਕਾਂਸ਼ੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ, ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ।
ਉਹ ਪਾਣੀ ਉੱਤੇ ਪੱਥਰ ਤਰਾਏ ਮੇਰੇ ਗੁਰਾਂ ਨੇ,
ਪਾਣੀ ਉੱਤੇ ਪੱਥਰ ਤਰਾਏ ਮੇਰੇ ਗੁਰਾਂ ਨੇ,
ਮੋਢਾ ਚੀਰ, ਕਿਉਂਕਿ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਪਾਣੀ ਉੱਤੇ ਪੱਥਰ ਤਰਾਏ ਸਾਡੇ ਗੁਰਾਂ ਨੇ,
ਪਾਣੀ ਉੱਤੇ ਪੱਥਰ ਤਰਾਏ ਸਾਡੇ ਗੁਰਾਂ ਨੇ,
ਮੋਢਾ ਚੀਰ ਜੰਜੂ ਵੀ ਦਿਖਾਏ ਸਾਡੇ ਗੁਰਾਂ ਨੇ।
ਮੋਢਾ ਚੀਰ ਜੰਜੂ ਵੀ ਦਿਖਾਏ ਸਾਡੇ ਗੁਰਾਂ ਨੇ।
ਕੀਤਾ ਕੌਤਕ ਸੀ ਗੁਰਾਂ ਨੇ ਹਜ਼ਾਰ, ਸੰਗਤ ਲਓ ਮੇਰਾ ਕੰਛੀ ਵਾਲਾ।
ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ, ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਲਾਸਟ ਬੋਲਿਆ, ਧੰਨ ਗੁਰੂ ਧੰਨ ਗੁਰੂ ਮੀਰਾ ਪਈ ਗਾਉਂਦੀ ਏ,
ਧੰਨ ਧੰਨ ਗੁਰੂ ਮੇਰੀ ਮੀਰਾ ਪਈ,
ਧੰਨ ਗੁਰੂ ਮੀਰਾ ਪਈ ਗਾਉਂਦੀ ਏ।
ਧੰਨ ਗੁਰੂ ਧੰਨ ਗੁਰੂ ਮੀਰਾ ਪਈ ਗਾਉਂਦੀ ਏ।
ਉਹ ਜ਼ਿੰਦਗੀ ਦਾ ਹਰ ਸਾਹ ਗੁਰਾਂ ਲੇਖੇ ਲਾਉਂਦੀ ਏ।
ਜ਼ਿੰਦਗੀ ਦਾ ਹਰ ਸਾਹ ਗੁਰਾਂ ਲੇਖੇ ਲਾਉਂਦੀ ਏ।
ਕੀਤਾ ਬੂਟੇ ਨੇ ਵੀ ਗੁਰਾਂ ਨਾਲ ਪਿਆਰ, ਸੰਗਤ ਮੇਰਾ ਕੰਛੀ ਵਾਲਾ। ਕੰਛੀ ਵਾਲਾ ਗੁਰੂ ਸਰਕਾਰ ਸੰਗ,
ਓ ਮੇਰਾ ਕੰਛੀ ਵਾਲਾ, ਕੰਛੀ ਵਾਲਾ ਸੱਚੀ ਸਰਕਾਰ ਸੰਗ ਤੇ ਓ ਮੇਰਾ ਕੰਛੀ ਵਾਲਾ।
ਸਾਡਾ ਕੰਛੀ ਵਾਲਾ, ਮੇਰਾ ਕੰਛੀ ਵਾਲਾ, ਮੇਰਾ ਸਤਿਗੁਰ ਸੋਹਣਾ।
ਪੜ੍ਹ ਗੁਰਾਂ ਦੀਆਂ ਬਾਣੀਆਂ, ਗੱਲ ਸੁਣ ਲੈ ਪੁਰਾਣੀਆਂ। ਪੜ੍ਹ ਗੁਰਾਂ ਦੀਆਂ ਬਾਣੀਆਂ, ਮਨ ਆਪਣਾ ਸਮਝਾ ਲੈ, ਲੱਗ ਸੰਤਾਂ ਦੇ ਚਰਨੀਂ। ਜੀਵਨ ਸਫਲ ਬਣਾ ਲੈ, ਲੱਗ ਸੰਤਾਂ ਦੇ ਚਰਨੀਂ। ਜੀਵਨ ਸਫਲ ਬਣਾ ਲੈ, ਲੱਗ ਸੰਤਾਂ ਦੇ ਚਰਨੀਂ। ਕਾਮ ਕ੍ਰੋਧ ਮੋਹ ਲੋਭ ਹੰਕਾਰੇ ਪੰਜ ਠੱਗਾਂ ਦਾ ਟੋਲਾ। ਰਾਤ ਦਿਨੇ ਤੈਨੂੰ ਟਿਕਣ ਨਹੀਂ ਦਿੰਦਾ, ਪੈਣ ਨਹੀਂ ਦਿੰਦਾ ਰੌਲਾ। ਕਾਮ ਕ੍ਰੋਧ ਮੋਹ ਲੋਭ ਹੰਕਾਰੇ ਪੰਜ ਠੱਗਾਂ ਦਾ ਟੋਲਾ। ਰਾਤ ਦਿਨੇ ਤੈਨੂੰ ਟਿਕਣ ਨਹੀਂ ਦਿੰਦਾ, ਪੈਣ ਨਹੀਂ ਦਿੰਦਾ ਰੌਲਾ। ਇਹਨਾਂ ਤੋਂ ਛੁਟਕਾਰਾ ਪਾ ਲੈ, ਲੱਗ ਸੰਤਾਂ ਦੇ ਚਰਨੀਂ। ਜੀਵਨ ਸਫਲ ਬਣਾ ਲੈ, ਲੱਗ ਸੰਤਾਂ ਦੇ ਚਰਨੀਂ। ਜੀਵਨ ਸਫਲ ਬਣਾ ਲੈ, ਲੱਗ ਸੰਤਾਂ ਦੇ ਚਰਨੀਂ।
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਨ ਪਰਤੱਖ ਗੁਰੂ ਨਿਸਤਾਰੇ।
ਸਤਿਗੁਰਾਂ ਤੇਰੇ ਅੱਗੇ ਅਰਦਾਸ।
ਮੇਰੇ ਸਤਿਗੁਰਾ ਤੇਰੇ ਅੱਗੇ ਅਰਦਾਸ।
ਜੀ ਕੰਛੀ ਵਾਲਿਆ ਤੇਰੇ ਅੱਗੇ ਅਰਦਾਸ।
ਕੰਛੀ ਵਾਲਿਆ ਤੇਰੇ ਅੱਗੇ ਅਰਦਾਸ।
ਤੇਰੇ ਅੱਗੇ ਅਰਦਾਸ, ਤੇਰੇ ਚਰਨਾਂ ਦੇ ਪਾਸ।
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 ਜੀ ਮੇਰੇ ਸਤਿਗੁਰਾਂ ਤੇਰੇ ਅੱਗੇ ਅਰਦਾਸ।
ਸਤਿਗੁਰਾ ਤੇਰੇ ਅੱਗੇ ਅਰਦਾਸ, ਮੇਰੇ ਸਤਿਗੁਰਾ ਤੇਰੇ ਅੱਗੇ ਅਰਦਾਸ।
ਹਮ ਸਰ ਦੀਨ ਦਿਆਲ ਨਾ ਤੁਮ ਸਰ।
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 ਜੀ ਰਘੁਪਤੀ ਰਾਜ ਜਾਤੀ ਕੰਛੀ ਵਾਲਿਆ ਤੇਰੇ ਅੱਗੇ ਅਰਦਾਸ।
ਸਤਿਗੁਰਾ ਤੇਰੇ ਅੱਗੇ ਅਰਦਾਸ, ਮੇਰੇ ਸਤਿਗੁਰਾ ਤੇਰੇ ਅੱਗੇ ਅਰਦਾਸ।
ਹੋ ਬਲ ਬਲ ਜਾਊਂ ਰਮਈਆ
ਬਲ ਬਲ ਜਾਊਂ ਰਮਈਆ
ਹੋ ਬਲ ਬਲ ਜਾਊਂ ਰਮਈਆ
ਬਲ ਬਲ ਜਾਊਂ ਰਮਈਆ
ਜੀ ਕਾਰਨ ਕਵਨ ਅਮੋਲ ਮੇਰੇ ਸਤਿਗੁਰਾ, ਤੇਰੇ ਅੱਗੇ ਅਰਦਾਸ।
ਅੱਗੇ ਅਰਦਾਸ ਮੇਰੇ ਸਤਿਗੁਰਾ, ਤੇਰੇ ਅੱਗੇ ਅਰਦਾਸ।
ਓ ਪਲ ਪਲ ਜਾਉ ਮਈਆ ਕਾਲ ਮੇ ਕਾਰਨ ਕਬਲੇ ਬੋਲ।
ਕਾਰਨ ਕਬਲੇ ਬੋਲ, ਕਾਰਨ ਕਬਲੇ ਬੋਲ।
ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ।
ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ
ਆਸ ਲਗ ਜੀਵੋ,
ਦਰਸ਼ਨ ਦੇਖੇ ਮੇਰੇ ਸਤਿਗੁਰਾ, ਤੇਰੇ ਅੱਗੇ ਅਰਦਾਸ।
ਤੇਰੇ ਅੱਗੇ ਅਰਦਾਸ।
ਓ ਕੰਛੀ ਵਾਲਿਆ, ਤੇਰੇ ਅੱਗੇ ਅਰਦਾਸ।
ਇਹ ਜੋ ਬੱਚੀਆਂ ਪਿਛਲੇ ਕਾਫੀ ਸਮੇਂ ਤੋਂ ਜੋ ਡੇਰਾ ਸਾਹਿਬ ਵੱਲੋਂ ਸੰਗੀਤ ਵਿਦਿਆਲਿਆ ਚਲਾਇਆ ਜਾ ਰਿਹਾ ਸੀ, ਜਿਸ ਵਿੱਚ ਪਹਿਲਾਂ ਸਤਿਕਾਰਯੋਗ 108 ਸੰਤ ਡਾਕਟਰ ਲక్ష్ਮਣ ਦਾਸ ਜੀ ਮਹਾਰਾਜ ਉਹ ਸਿੱਖਿਆ ਦਿੰਦੇ ਸਨ ਔਰ ਵੱਖ-ਵੱਖ ਹੋਰ ਵੀ ਸੰਗੀਤਕ ਅਧਿਆਪਕ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਉਹਨਾਂ ਵੱਲੋਂ ਬੱਚਿਆਂ ਨੂੰ ਸੰਗੀਤ ਦੀ ਤਾਲੀਮ ਦਿੱਤੀ ਗਈ ਔਰ ਅੱਜ ਇਹਨਾਂ ਬੱਚਿਆਂ ਨੇ ਆਪਣੀ ਮਿਹਨਤ ਸਦਕਾ ਔਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਸਦਕਾ ਆਪਣੀ ਇੱਕ ਪਹਿਚਾਣ ਬਣਾਈ ਹੈ। ਜੋ ਨਾਂ ਇਹਨਾਂ ਦਾ ਦਿੱਤਾ ਹੋਇਆ ਕੌਰ ਸਿਸਟਰਜ਼, ਉਹ ਮਹਾਂਪੁਰਸ਼ਾਂ ਵੱਲੋਂ ਇਹਨਾਂ ਨੂੰ ਨਾਮ ਦਿੱਤਾ ਗਿਆ, ਜੋ ਕਿ ਅੱਜ ਪੂਰੇ ਸਮੁੱਚੇ ਸੰਸਾਰ ਦੇ ਵਿੱਚ ਕੌਰ ਸਿਸਟਰ ਦੇ ਨਾਮ ਦੇ ਨਾਲ ਇਹ ਬੱਚੀਆਂ ਜਾਣੀਆਂ ਜਾਂਦੀਆਂ ਹਨ। ਇਹਨਾਂ ਨੂੰ ਅੱਜ ਸਮੂਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਦੇ ਅਹੁਦੇਦਾਰ ਮਹਾਂਪੁਰਸ਼ ਆਪਣੇ ਕਰ ਕਮਲਾਂ ਦੇ ਨਾਲ ਗੋਲਡ ਮੈਡਲ ਦੇ ਕੇ ਸਨਮਾਨਿਤ ਕਰ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ। ਪਰਮਾਤਮਾ ਇਹਨਾਂ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਨੂੰ ਹੋਰ ਬੁਲੰਦੀਆਂ ਵੱਲ ਲੈ ਕੇ ਜਾਵੇ। ਇਹ ਜੋ ਗੋਲਡ ਮੈਡਲ ਹੈ, ਇਹ ਡੇਰਾ ਸਾਹਿਬ ਵੱਲੋਂ ਇਹਨਾਂ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਹਨਾਂ ਬੱਚਿਆਂ ਦੇ ਇਸ ਡੇਰਾ ਸਾਹਿਬ ਵੱਲੋਂ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਔਰ ਹੋਰ ਵੀ ਬੱਚੇ ਲਗਭਗ 50 ਦੇ ਕਰੀਬ ਇੱਥੇ ਬੱਚੇ ਜਿਹੜੇ ਹੈ ਉਹ ਸਿੱਖਿਆ ਗ੍ਰਹਿਣ ਕਰਦੇ ਨੇ। ਕਈ ਬੱਚੇ ਇਹ ਸਿੱਖਿਆ ਲੈ ਕੇ ਵਿਦੇਸ਼ਾਂ ਦੀ ਧਰਤੀ ਤੇ ਪੜ੍ਹਨ ਵੀ ਗਏ ਨੇ। ਔਰ ਜਦੋਂ ਮਹਾਂਪੁਰਸ਼ ਕੈਨੇਡਾ ਵਿਖੇ ਯਾਤਰਾ ਤੇ ਗਏ ਸੀ ਤਾਂ ਉਹਨਾਂ ਬੱਚਿਆਂ ਨੇ ਵੱਖ-ਵੱਖ ਪਰਿਵਾਰਾਂ ਵਿੱਚ ਜਾ ਕੇ ਆਪਣਾ ਸ਼ਬਦ ਗਾਇਨ ਕੀਤਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਸਾਡੇ ਇੱਕ ਛੋਟੀ ਜਿਹੀ ਬੱਚੀ ਹੈ ਜਿਹਦਾ ਨਾਮ ਆਪਾਂ ਘਰੇਲੂ ਪਰੀ ਕਹਿੰਦੇ ਆ, ਤੇ ਉਹ ਲਗਭਗ ਚੌਥੀ ਜਾਂ ਪੰਜਵੀਂ ਕਲਾਸ ਦੀ ਵਿਦਿਆਰਥਣ ਹੈ ਔਰ ਬੜੇ ਸੁਚੱਜੇ ਢੰਗ ਦੇ ਨਾਲ ਹਾਰਮੋਨੀਅਮ ਪਲੇ ਕਰ ਲੈਂਦੀ ਹੈ ਔਰ ਉਹਦੀ ਸਿਸਟਰ ਤਬਲਾ ਪਲੇ ਕਰਦੀ ਹੈ। ਸੋ ਜਦੋਂ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਗੁਰਬਾਣੀ ਦੇ ਸ਼ਬਦ ਉਚਾਰਨ ਹੁੰਦੇ ਹਨ ਤਾਂ ਇੱਕ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਬੱਚਿਆਂ ਤੇ ਬੜਾ ਪਰਮਾਤਮਾ ਦੀ ਕਿਰਪਾ ਹੈ ਕਿ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹਨ ਔਰ ਗੁਰਬਾਣੀ ਦਾ ਗਾਇਨ ਕਰਦੇ ਹਨ। ਸੋ ਪਰਮਾਤਮਾ ਸਾਰੇ ਬੱਚਿਆਂ ਨੂੰ ਤਰੱਕੀ ਬਖਸ਼ਣ।
ਮਹਾਰਾਜ ਕੀ ਜੈ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਪਿਤਾ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਦੇ ਤਪੋ ਸਥਾਨ, ਉਹਨਾਂ ਦੀ ਜਨਮ ਨਗਰੀ ਪਿੰਡ Bharomazara ਵਿਖੇ ਉਹਨਾਂ ਦਾ 72ਵਾਂ ਸਾਲਾਨਾ ਬਰਸੀ ਸਮਾਗਮ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ। ਸੰਤ ਮਹਾਂਪੁਰਸ਼ਾਂ ਦਾ ਜੀਵਨ ਇੱਕ ਇਹੋ ਜਿਹਾ ਜੀਵਨ ਸੀ ਜਿਨ੍ਹਾਂ ਨੇ ਪੂਰੀ ਲੋਕਾਈ ਨੂੰ ਵਿੱਦਿਆ ਦੇ ਨਾਲ ਹਨੇਰੇ ਚੋਂ ਕੱਢ ਕੇ ਚਾਨਣ ਵਿੱਚ ਲਿਆਂਦਾ। ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਕਥਨ ਅਨੁਸਾਰ ਮਾਧੋ ਵਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਮਾਧੋ ਵਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜੇ ਵਿੱਦਿਆ ਤੋਂ ਅਸੀਂ ਦੂਰ ਹੋ ਗਏ ਤਾਂ ਸਾਡਾ ਅੰਦਰ ਚਿਰਾਗ ਕਿੱਦਾਂ ਜਗੂਗਾ? ਭਾਵ ਅਸੀਂ ਗਿਆਨਵਾਨ ਨਾ ਬਣੇ ਤਾਂ ਅਸੀਂ ਦੂਸਰੇ ਨੂੰ ਗਿਆਨ ਕਿੱਦਾਂ ਵੰਡਾਂਗੇ? ਉਹ ਸੋਚ ਦੇ ਮਾਲਕ ਬਾਬਾ ਮੇਲਾ ਰਾਮ ਜੀ ਮਹਾਰਾਜ ਉਸ ਸਮੇਂ ਦੇ ਵਿੱਚ 1954 ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ। ਉਸ ਤੋਂ ਪਹਿਲਾਂ ਵੀ ਉਹਨਾਂ ਨੇ ਧੂਣੇ ਦੀ ਰਾਖ ਥੱਲੇ ਵਿਛਾ ਕੇ ਉੱਪਰ ਲਿਖ ਕੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀਗੇ ਔਰ ਗੁਰਬਾਣੀ ਦੀ ਸੰਥਿਆ ਦਿੰਦੇ ਹੁੰਦੇ ਸੀਗੇ। ਔਰ ਇਹੋ ਜਿਹੇ ਮਹਾਂਪੁਰਸ਼ਾਂ ਦਾ ਦੁਨੀਆ ਦੇ ਉੱਤੇ ਆਉਣਾ ਹੀ ਧੰਨਤਾ ਦੇ ਯੋਗ ਹੁੰਦਾ ਹੈ, ਜਿਹੜੇ ਕਿ ਸੰਗਤ ਨੂੰ, ਆਪਣੇ ਸੇਵਕਾਂ ਨੂੰ ਇਹੀ ਕਹਿੰਦੇ ਹੁੰਦੇ ਕਿ ਜੇ ਤੁਸੀਂ ਮੇਰੇ ਸੇਵਕ ਆ ਤਾਂ ਬੱਚਿਆਂ ਨੂੰ ਪੜ੍ਹਾਓ, ਨਸ਼ਿਆਂ ਤੋਂ ਮੁਕਤ ਹੋਵੋ। ਔਰ ਉਹ ਨਸ਼ਿਆਂ ਤੋਂ ਦੂਰ ਕਰਦੇ ਸੀਗੇ ਔਰ ਬੱਚਿਆਂ ਨੂੰ ਵਿੱਦਿਆ ਦੇ ਨਾਲ ਜੋੜਦੇ ਸੀਗੇ। ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਡੇਰਾ 108 ਸੰਤ ਬਾਬਾ ਮੇਲਾ Bharomazara ਵਿਖੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਚਲਾਇਆ ਜਾ ਰਿਹਾ ਹੈ, ਜੋ ਮਹਾਂਪੁਰਸ਼ਾਂ ਦੀ ਉਹ ਸੋਚ ਸੀ, ਜੋ ਡਾਕਟਰ ਬਾਬਾ ਸਾਹਿਬ ਦਾ ਸੋਚ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹੀ ਸੋਚ ਲੈ ਕੇ ਇਹ ਡੇਰਾ ਸਾਹਿਬ ਤੁਰਿਆ ਆ। ਅੱਜ ਮਹਾਂਪੁਰਸ਼ਾਂ ਨੂੰ ਦੂਰ ਦੁਰਾਡੇ ਤੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਦੇ ਮਹਾਂਪੁਰਸ਼ ਅਤੇ ਵੱਖ-ਵੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਰਾਜਨੀਤਿਕ ਲੋਕ, ਧਾਰਮਿਕ ਆਗੂ ਸਾਰੇ ਮਹਾਂਪੁਰਸ਼ਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਨ ਪਹੁੰਚੇ। ਔਰ ਸਮੂਹ ਸੰਗਤਾਂ ਦਾ ਮੈਂ ਚੈਨਲ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਮੈਂ ਸਾਰੀਆਂ ਸੰਗਤਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਡੇਰਾ ਸਾਹਿਬ ਵਿਖੇ ਪਹੁੰਚ ਕੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਔਰ ਆਪਣਾ ਜੀਵਨ ਸਫਲ ਕੀਤਾ। ਜੈ ਗੁਰਦੇਵ, ਧੰਨਵਾਦ।
ਬਾਬਾ ਜੀ, ਕੱਲ।